ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਤੂੰ ਹਮੇਸ਼ਾ ਇਹ ਸੋਚਦਾ ਹੈ ਕਿ ਸਾਹਮਣੇ ਵਾਲਾ ਕਿੱਥੇ ਪਹੁੰਚ ਰਿਹਾ ਹੈ, ਕਿਹੜੇ ਰਾਹ ਉੱਤੇ ਜਾ ਰਿਹਾ ਹੈ? ਕਿਉਂ ਤੂੰ ਦੂਜਿਆਂ ਦੇ ਰਾਹ ਨੂੰ ਦੇਖ ਕੇ ਆਪਣੇ ਰਾਹ ਉੱਤੇ ਸ਼ੱਕ ਕਰਦਾ ਹੈ? ਸੁਣੋ, ਕਿਸੇ ਨੂੰ ਨਹੀਂ ਪਤਾ ਕਿ ਕਿਹੜਾ ਰਸਤਾ ਕਦੋਂ ਨਵਾਂ ਮੋੜ ਲੈ ਲਵੇ ਅਤੇ ਕਿੱਥੇ ਲੈ ਜਾਵੇ। ਪਰ ਜੇਕਰ ਤੂੰ ਪਹਿਲਾਂ ਹੀ ਸੱਚ ਦਾ ਰਾਹ ਫੜ ਲਵੇਂ ਤਾਂ ਕਦੀ ਭਟਕਣਾ ਦਾ ਡਰ ਨਹੀਂ ਹੁੰਦਾ। ਸੱਚ ਦਾ ਰਾਹ ਪਰ ਔਖਾ ਜ਼ਰੂਰ ਹੁੰਦਾ ਹੈ, ਪਰ ਉਹ ਸਿੱਧਾ ਉਚਾਈਆਂ, ਸ਼ਾਂਤੀ ਅਤੇ ਤਰੱਕੀ ਦੇ ਵੱਲ ਲੈ ਕੇ ਜਾਂਦਾ ਹੈ। ਝੂਠ ਅਤੇ ਲੋਭ ਦਾ ਰਸਤਾ ਸੌਖਾ ਜ਼ਰੂਰ ਦਿਖਦਾ ਹੈ, ਪਰ ਉਸਦਾ ਅੰਤ ਹਮੇਸ਼ਾ ਹੀ ਮਾੜਾ ਅਤੇ ਅੰਧਕਾਰ ਭਰਿਆ ਹੁੰਦਾ ਹੈ। ਗੁਰੂ ਸਾਹਿਬ ਹਮੇਸ਼ਾ ਇਹ ਸਿੱਖਿਆ ਦਿੰਦੇ ਹਨ ਕਿ ਰਸਤਾ ਭਾਵੇਂ ਔਖਾ ਹੋਵੇ, ਪਰ ਸੱਚ ਹੀ ਉਹ ਦੀਪਕ ਹੈ ਜਿਹੜਾ ਅੰਧੇਰੇ ਨੂੰ ਚੀਰ ਕੇ ਰੋਸ਼ਨੀ ਕਰਦਾ ਹੈ। ਆਪਣੇ ਪੈਰ ਸਦਾ ਸੱਚ ਦੀ ਧਰਤੀ ਉੱਪਰ ਰੱਖੋ। ਕਦੇ ਨਾ ਸੋਚੋ ਦੂਜਿਆਂ ਦੀ ਚਾਲ ਬਾਰੇ, ਤੇਰੀ ਮੰਜ਼ਿਲ ਗੁਰੂ ਸਾਹਿਬ ਦੀ ਦ੍ਰਿਸ਼ਟੀ ਵਿੱਚ ਹੈ। ਕਦੇ ਨਾ ਸੋਚੋ ਦੂਜਿਆਂ ਦੀ ਚਾਲ ਬਾਰੇ ਅਤੇ ਉਹ ਤੈਨੂੰ ਉੱਥੇ ਹੀ ਪਹੁੰਚਾਉਣਗੇ ਜਿੱਥੇ ਕੇਵਲ ਸੱਚੇ ਨੂੰ ਥਾਂ ਮਿਲਦੀ ਹੈ। ਯਾਦ ਰੱਖੋ, ਸੱਚ ਦੀ ਰਾਹ ਭਲੇ ਦੇਰ ਨਾਲ ਫਲ ਦੇਵੇ, ਪਰ ਉਸਦਾ ਫਲ ਹਮੇਸ਼ਾ ਅਮਰ ਅਤੇ ਮਿੱਠਾ ਹੁੰਦਾ ਹੈ। ਜਦੋਂ ਤੂੰ ਉਸ ਪਥ ਉੱਤੇ ਚੱਲਦੇ ਅਤੇ ਅੜੇ ਰਹੋਗੇ ਤਾਂ ਖੁਦ ਗੁਰੂ ਸਾਹਿਬ ਤੇਰੇ ਸਾਹਮਣੇ ਉਹ ਰਾਹ ਖੋਲ੍ਹਣਗੇ ਜਿਹੜਾ ਸਿੱਧਾ ਰਾਹ ਤਰੱਕੀ ਵੱਲ ਨੂੰ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।